ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਮਹਾਰਾਜ। ਜਿਸੋ ਚੰਦਾ ਉਗਵੈ, ਸੂਰਜ ਚੜ੍ਹੈ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸੂਹੀ। ਜੋ ਦਿਨ ਆਵਹਿ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਜੋ ਦਿਨ ਆਵਹਿ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਸੰਗ ਚਲਤ ਹੈ ਹਮ ਭੀ ਚੱਲਣਾ, ਦੂਰ ਗਵਨ ਸਿਰ ਉਪਰ ਮਰਨਾ। ਕਿਆ ਤੂੰ ਸੋਇਆ ਜਾਗ ਇਆਨਾ, ਤੈਂ ਜੀਵਨ ਜਗ ਸੱਚ ਕਰ ਜਾਣਾ। ਰਹਾਉ। ਜਿਨ ਜੀਉ ਦੀਆ ਸੋ ਰਿਜਕ ਅੰਬਰਾਵੈ, ਸਭ ਘਟ ਭੀਤਰ ਹਾਟ ਚਲਾਵੈ। ਕਰ ਬੰਦਗੀ ਛਾਡ ਮੈਂ ਮੇਰਾ, ਹਿਰਦੈ ਨਾਮ ਸਮਾਰ ਸਵੇਰਾ।
ਜਨਮ ਸਿਰਾਨੋ ਪੰਥ ਨਾ ਸਵਾਰਾ, ਸਾਂਝ ਪਰੀ ਦੈ ਦਿਸ ਅੰਧਿਆਰਾ। ਕਹਿ ਰਵਿਦਾਸ ਨਿਦਾਨ ਦੀਵਾਨੇ, ਚੇਤਸ ਨਾਹੀ ਦੁਨੀਆ ਫਨ ਖਾਨੇ। ਕਹਿ ਰਵਿਦਾਸ ਨਿਦਾਨ ਦੀਵਾਨੇ, ਚੇਤਸ ਨਾਹੀ ਦੁਨੀਆ ਫਨ ਖਾਨੇ। ਅੱਜ ਦਾ ਜੋ ਪਵਿੱਤਰ ਹੁਕਮਨਾਮਾ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ, ਸਾਡੀ ਝੋਲੀ ਦੇ ਵਿੱਚ ਪਾਇਆ ਹੈ, ਜੋ ਸਾਨੂੰ ਸਤਿਗੁਰੂ ਜੀ ਨੇ ਉਪਦੇਸ਼ ਦਿੱਤਾ ਹੈ ਜੀਵਨ ਜਾਂਚ ਲਈ, ਜੀਵਨ ਨੂੰ ਸੌਖੇ ਢੰਗ ਨਾਲ ਜਿਉਣ ਦੇ ਲਈ, ਸਤਿਗੁਰੂ ਜੀ ਫਰਮਾਉਂਦੇ ਹਨ ਕਿ ਸੂਹੀ ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਕਿ ਇਨਸਾਨ, ਤੇਰੀ ਜ਼ਿੰਦਗੀ ਦੇ ਵਿੱਚ ਜਿਹੜੇ ਵੀ ਦਿਨ ਆਉਂਦੇ ਹਨ ਉਹ ਬੀਤਦੇ ਜਾ ਰਹੇ ਹਨ। ਇਸੇ ਤਰ੍ਹਾਂ ਹੀ ਤੇਰੀ ਜ਼ਿੰਦਗੀ ਹੈ ਨਾ ਜੋ ਦਿਨ ਦਿਨ ਪਲ ਪਲ ਸਵਾਸਾਂ ਦੀ ਪੂੰਜੀ ਤੇਰੀ ਖਤਮ ਹੁੰਦੀ ਜਾ ਰਹੀ ਹੈ। ਕਰਨਾ ਕੂਚ ਰਹਿਣ ਥਿਰ ਨਾਹੀ। ਹੇ ਇਨਸਾਨ, ਤੂੰ ਇੱਥੇ ਆ ਕੇ ਇਹ ਸਮਝ ਕੇ ਰਹਿ ਰਿਹਾ ਹੈ ਕਿ ਤੇਰਾ ਇਹ ਪੱਕਾ ਟਿਕਾਣਾ ਹੈ, ਪਰ ਤੂੰ ਗਲਤ ਹੈ, ਕਿਉਂਕਿ ਤੈਨੇ ਇੱਥੋਂ ਇੱਕ ਨਾ ਇੱਕ ਦਿਨ ਕੂਚ ਕਰ ਜਾਣਾ ਹੈ। ਭਾਵ ਕਿ ਇਸ ਦੁਨੀਆ ਨੂੰ ਛੱਡ ਕੇ ਅਲਵਿਦਾ ਕਹਿ ਕੇ ਚਲੇ ਜਾਣਾ ਹੈ। ਇੱਥੇ ਤੇਰਾ ਕੋਈ ਪੱਕਾ ਟਿਕਾਣਾ ਨਹੀਂ। ਸੰਗ ਚਲਤ ਹੈ ਹਮ ਭੀ ਚੱਲਣਾ। ਕਹਿੰਦੇ ਜਿਹੜੇ ਤੇਰੇ ਸਾਥੀ ਹਨ, ਸੰਗੀ ਹਨ, ਰਿਸ਼ਤੇਦਾਰ ਹਨ, ਆਂਢੀ ਗੁਆਂਢੀ, ਚਾਹੇ ਤੇਰੇ ਦੁਸ਼ਮਣ ਹਨ, ਤੂੰ ਆਪਣੀ ਅੱਖੀਂ ਦੇਖ ਰਿਹਾ ਹੈ, ਉਹ ਵੀ ਵਾਰੋ ਵਾਰੀ, ਕੋਈ ਅੱਜ ਕੋਈ ਕੱਲ੍ਹ, ਸਾਰੇ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ, ਸੰਸਾਰ ਨੂੰ ਛੱਡ ਕੇ ਇਸ ਦੁਨੀਆ ਤੋਂ ਜਾ ਰਹੇ ਹਨ। ਇਸ ਕਰਕੇ ਇਨਸਾਨ, ਤੂੰ ਵੀ ਇਹ ਗੱਲ ਆਪਣੇ ਪੱਲੇ ਬੰਨ੍ਹ ਲਾ। ਦੂਰ ਗਵਨ ਸਿਰ ਉੱਪਰ ਮਰਨਾ। ਭਗਤ ਜੀ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਫਰਮਾਉਣਾ ਕਰਦੇ ਹਨ, ਕਿ ਇਹ ਜੋ ਤੇਰਾ ਪੈਂਡਾ ਹੈ ਨਾ, ਇਹ ਦੂਰ ਦੀ ਮੁਸਾਫਰੀ ਹੈ ਤੇ ਮੌਤ ਤੇਰੇ ਸਿਰ ਦੇ ਉੱਤੇ ਖੜੀ ਹੈ। ਪਤਾ ਨਹੀਂ ਕਿਸ ਵੇਲੇ ਤੈਨੂੰ ਉਸ ਦਰਗਾਹ ਦੇ ਵਿੱਚੋਂ ਆਵਾਜ਼ ਆ ਜਾਵੇ ਤੇ ਤੈਨੂੰ ਇੱਥੋਂ ਜਾਣਾ ਹੀ ਪਵੇਗਾ। ਕਿਆ ਤੂੰ ਸੋਇਆ ਜਾਗ ਇਆਨਾ, ਤੈਂ ਜੀਵਨ ਜਗ ਸੱਚ ਕਰ ਜਾਣਾ। ਹੇ ਅਣਜਾਣ, ਹੇ ਗਾਫਲ, ਹੇ ਮੂਰਖਾ, ਤੂੰ ਹਜੇ ਵੀ ਸੋਇਆ ਪਿਆ ਹੈ, ਹਜੇ ਵੀ ਤੇਰਾ ਮਨ ਸੁੱਤਾ ਹੈ, ਹਜੇ ਵੀ ਤੇਰੀ ਬਿਰਤੀ ਸੁੱਤੀ ਹੈ, ਤੈਨੂੰ ਹਜੇ ਵੀ ਜਾਗ ਨਹੀਂ ਆਈ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਤੈਂ ਜੀਵਨ ਨੂੰ ਸੱਚ ਸਮਝ ਲਿਆ ਹੈ ਵੀ ਜੋ ਹੈ ਸਭ ਕੁਝ ਇਹੋ ਹੀ ਹੈ, ਮੈਂ ਤਾਂ ਇੱਥੇ ਪੱਕਾ ਹੀ ਰਹਿਣਾ ਹੈ, ਉਹ ਮਰ ਗਿਆ, ਮੈਂ ਨਹੀਂ ਜਾਣਾ। ਇਸ ਕਰਕੇ ਤੂੰ ਇਹ ਜੋ ਆਪਣੇ ਦਿਮਾਗ ਦੇ ਵਿੱਚ, ਆਪਣੀ ਬਿਰਤੀ ਦੇ ਵਿੱਚ ਸੋਚ ਨੂੰ ਵਾੜੀ ਬੈਠਾ ਹੈ ਨਾ, ਸੋਚ ਰੱਖੀ ਬੈਠਾ ਹੈ ਕਿ ਮੈਂ ਨਹੀਂ ਮਰਨਾ, ਇਹ ਝੂਠੀ ਹੈ। ਜੀਵਨ ਦੇ ਵਿੱਚ ਮਰਨਾ ਹੀ ਸੱਚ ਹੈ। ਜਿਨ ਜੀਉ ਦੀਆ ਸੋ ਰਿਜ਼ਕ ਅਮਰਾਵੈ। ਕਹਿੰਦੇ ਤੂੰ ਹਰ ਵੇਲੇ ਰਿਜ਼ਕ ਦੇ ਫਿਕਰ ਦੇ ਵਿੱਚ ਰਹਿੰਦਾ ਹੈ। ਵੇਖ, ਜਿਸ ਪ੍ਰਭੂ ਨੇ ਤੈਨੂੰ ਜਿੰਦ ਦਿੱਤੀ ਹੈ ਨਾ, ਉਹ ਤੈਨੂੰ ਰਿਜ਼ਕ ਵੀ ਦੇਵੇਗਾ। ਤੂੰ ਪਰਵਾਹ ਕਿਉਂ ਕਰਦਾ ਹੈ? ਉਸ ਦਾ ਸਿਮਰਨ ਕਿਉਂ ਨਹੀਂ ਕਰਦਾ? ਉਸ ਨੂੰ ਚੇਤੇ ਕਿਉਂ ਨਹੀਂ ਕਰਦਾ? ਉਸ ਦੀ ਆਰਾਧਨਾ ਤੂੰ ਕਿਉਂ ਨਹੀਂ ਕਰਦਾ? ਸਭ ਘਟ ਭੀਤਰ ਹਾਟ ਚਲਾਵੈ। ਕਹਿੰਦੇ ਸਾਰੇ ਸਰੀਰਾਂ ਦੇ ਵਿੱਚ ਸਤਿਗੁਰੂ ਅਕਾਲ ਪੁਰਖ ਆਪ ਬੈਠਾ ਹੈ, ਆਪ ਹੀ ਉਹ ਰਿਜ਼ਕ ਪੈਦਾ ਕਰਦਾ ਹੈ, ਆਹਰ ਪੈਦਾ ਕਰ ਰਿਹਾ ਹੈ ਕਿ ਜੀਵ ਦਾ ਭਲਾ ਹੋ ਜਾਵੇ। ਪਰ ਇਨਸਾਨ ਤੂੰ ਸਿਰਫ ਮਾਇਆ ਦੇ ਪਿੱਛੇ ਹੀ ਰਹਿ ਗਿਆ ਤੇ ਜੋ ਜ਼ਿੰਦਗੀ ਦਾ ਅਸਲ ਸੱਚ ਸੀ, ਜੋ ਅਸਲ ਤੇਰਾ ਰਾਹ ਸੀ, ਉਸ ਨੂੰ ਤੂੰ ਭੁੱਲ ਗਿਆ। ਕਰ ਬੰਦਗੀ ਛਾਡ ਮੈਂ ਮੇਰਾ। ਸਤਿਗੁਰੂ ਜੀ ਭਗਤ ਰਵਿਦਾਸ ਜੀ ਮਹਾਰਾਜ ਫਰਮਾਉਂਦੇ ਹਨ ਕਿ ਮੇਰੀ ਜਿਹੜੀ ਵੀ ਹਸਤੀ ਹੈ, ਕਰ ਬੰਦਗੀ ਛਾਡ ਮੈਂ ਮੇਰਾ, ਵੀ ਜੋ ਤੇਰੀ ਮੈਂ ਮੈਂ ਹੈ ਨਾ, ਇਹ ਮੇਰੀ ਮਲਕੀਅਤ ਹੈ, ਇਹ ਮੇਰੇ ਪੁੱਤਰ ਹਨ, ਇਹ ਧਨ ਹੈ, ਇਹ ਦੌਲਤ ਹੈ, ਕੋਠੀਆਂ ਹਨ, ਇਹ ਕਾਰਾਂ ਹਨ। ਕਹਿੰਦੇ ਨਾ, ਇਨਸਾਨ ਸਭ ਕੁਝ ਛੱਡ ਕੇ ਬੰਦਗੀ ਕਰ, ਉਸ ਪਰਮਾਤਮਾ ਨੂੰ ਯਾਦ ਕਰਨਾ ਸ਼ੁਰੂ ਕਰ ਦੇ, ਉਸ ਦੀ ਸੇਵਾ ਕਰ, ਉਸ ਦੇ ਨਾਮ ਦਾ ਸਿਮਰਨ ਕਰ।
ਹਿਰਦੈ ਨਾਮ ਸਮਾਰ ਸਵੇਰਾ। ਕਹਿੰਦੇ ਹੁਣ ਵੇਲੇ ਸਿਰ ਉਸ ਦਾ ਨਾਮ ਆਪਣੇ ਹਿਰਦੇ ਵਿੱਚ ਸਾਂਭ ਲਾ। ਇਹ ਸੋਚ ਵੀ ਹੁਣ ਜਦੋਂ ਤੈਨੂੰ ਸਮਝ ਆ ਗਈ, ਹੁਣ ਹੀ ਸਵੇਰਾ ਹੈ, ਜਿੰਨਾ ਹੋ ਸਕਦਾ ਹੈ ਹੁਣੇ ਉਸ ਨੂੰ ਸਾਂਭ ਲਾ, ਹਜੇ ਵੀ ਤੇਰੇ ਕੋਲ ਸਮਾਂ ਹੈ। ਜਨਮ ਸਿਰਾਨੋ ਪੰਥ ਨਾ ਸਵਾਰਾ। ਉਮਰ ਮੁੱਕਣ ਤੇ ਆ ਰਹੀ ਹੈ, ਪਰ ਤੂੰ ਆਪਣਾ ਰਾਹ ਸੁਚੱਜਾ ਨਹੀਂ ਬਣਾਇਆ। ਭਾਵ ਤੂੰ ਜਿਸ ਰਸਤੇ ਜਾਣਾ ਹੈ, ਜਿੱਥੇ ਤੈਨੂੰ ਜਮਾਂ ਨੇ ਲੈ ਕੇ ਜਾਣਾ ਹੈ, ਉਸ ਧਰਮਰਾਜ ਦੀ ਕਚਹਿਰੀ ਦੇ ਵਿੱਚ, ਉਸ ਅਕਾਲ ਪੁਰਖ ਦੇ ਜੋ ਤੈਨੂੰ ਰਾਹ ਦੇ ਵਿੱਚੋਂ ਲੈ ਕੇ ਜਾਣਾ ਹੈ, ਉਸ ਰਾਹ ਵਾਸਤੇ ਤਾਂ ਤੈਨੇ ਕੋਈ ਤਿਆਰੀ ਹੀ ਨਹੀਂ ਕੀਤੀ। ਇਸ ਕਰਕੇ ਉਸ ਰਾਹ ਨੂੰ ਪੱਧਰਾ ਕਰ ਲਾ, ਭਾਵ ਕਿ ਸੇਵਾ ਸਿਮਰਨ ਬੰਦਗੀ ਨਾਲ ਹੁਣ ਤੋਂ ਜੁੜ ਜਾ। ਸਾਂਝ ਪਰੀ ਦੈ ਦਿਸ ਅੰਧਿਆਰਾ। ਕਹਿੰਦੇ ਹੁਣ ਕੀ ਹੋ ਗਿਆ, ਸ਼ਾਮ ਪੈ ਰਹੀ ਹੈ, ਦਸੀਂ ਪਾਸੀਂ ਹਨੇਰਾ ਹੀ ਹਨੇਰਾ ਹੋਣ ਵਾਲਾ ਹੈ। ਕਹੈ ਰਵਿਦਾਸ ਨਿਦਾਨ ਦੀਵਾਨੇ। ਕਹਿੰਦੇ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਹੇ ਕਮਲੇ ਮਨੁੱਖ, ਹੇ ਮੂਰਖਾ, ਚੇਤਸ ਨਾਹੀ ਦੁਨੀਆ ਫਨ ਖਾਨੇ। ਤੂੰ ਪ੍ਰਭੂ ਨੂੰ ਯਾਦ ਨਹੀਂ ਕਰਦਾ, ਦੁਨੀਆ ਜਿਸ ਦੇ ਨਾਲ ਤੂੰ ਮਨ ਜੋੜੀ ਬੈਠਾ ਹੈ, ਅੰਤ ਨੂੰ ਨਾਸ ਹੋ ਜਾਣ ਵਾਲੀ ਹੈ। ਇੱਥੇ ਤੇਰਾ ਕੋਈ ਵੀ ਨਹੀਂ, ਤੇਰਾ ਕੇਵਲ ਤੇ ਕੇਵਲ ਉਸ ਅਕਾਲ ਪੁਰਖ ਦਾ ਨਾਮ ਹੀ ਸੱਚਾ ਹੈ, ਜਿਹਨੇ ਤੇਰਾ ਲੋਕ ਤੇ ਪਰਲੋਕ ਸਵਾਰਨਾ ਹੈ। ਇਸ ਮਹਾਰਾਜ ਜੀ ਫਰਮਾਉਣਾ ਕਰਦੇ ਹਨ ਕਿ ਇਨਸਾਨ ਹਾਲੇ ਵੀ ਵੇਲਾ ਹੈ, ਜਿੰਨੀ ਜਲਦੀ ਹੋ ਸਕਦਾ ਹੈ ਉਸ ਪਰਮਾਤਮਾ ਦੀ ਉਸਤਤ ਦੇ ਵਿੱਚ ਜੁੜ ਕੇ ਵੇਲੇ ਨੂੰ ਸਾਂਭ ਲਾ। ਹੋਈਆਂ ਭੁੱਲਾਂ ਚੁੱਕਾਂ ਦੀ ਅਣਜਾਣ ਬੱਚਾ ਸਮਝ ਕੇ ਸੰਗਤ ਜੀ, ਸਤਿਗੁਰੂ ਜੀ ਮਾਫ ਕਰਨਾ, ਸੁਮੱਤ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।